ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀ ਪਨੀਰੀ ਦੀ ਬਿਜਾਈ ਦਾ ਸਮਾਂ ਨੇੜੇ ਆ ਗਿਆ ਅਤੇ ਕਿਉਂਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਇੱਕ ਜੂਨ ਤੋਂ ਜਿਹੜੀ ਟਰਾਂਸਪਲਾਂਟਿੰਗ ਦਾ ਕੰਮ ਸ਼ੁਰੂ ਹੋਣਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜ਼ਿਮੀਂਦਾਰ ਪਨੀਰੀ ਦੀ ਤਿਆਰੀ ਕਰਦੇ ਨੇ। ਅਤੇ ਵਧੀਆ ਕਿਸਮ ਦੀ ਪਨੀਰੀ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂ, ਕਿੰਨਾ ਬੀਜ ਪਾਉਣਾ ਅਤੇ ਕਿਹੜੀਆਂ ਕਿਹੜੀਆਂ ਖਾਦਾਂ ਪਨੀਰੀ ਵਕਤ ਬੀਜਣ ਦੇ ਵੇਲੇ ਆਪਾਂ ਪਾਉਣੀਆਂ ਨੇ ਅਤੇ ਪਨੀਰੀ ਆਪਣੀ ਪੀਲੀ ਨਾ ਹੋਵੇ, ਕਿਉਂਕਿ ਕਈ ਵਾਰੀ ਪਨੀਰੀ ਬੀਜਣ ਤੋਂ ਬਾਅਦ ਪੀਲੀ ਹੋ ਜਾਂਦੀ ਆ, ਫਿਰ ਆਪਾਂ ਨੂੰ ਸਪਰੇਹਾਂ ਕਰ ਕਰਕੇ ਉਹਨੂੰ ਠੀਕ ਕਰਨਾ ਪੈਂਦਾ। ਅਤੇ ਪਨੀਰੀ ਪੀਲੀ ਨਾ ਹੋਵੇ, ਉਹਦੇ ਬਾਰੇ ਵੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਕਈ ਵਾਰੀ ਕੀ ਹੁੰਦਾ, ਪਨੀਰੀ ਆਪਣੀ ਪੱਟਣ ਦੇ ਵਿੱਚ ਬਹੁਤ ਕੈੜੀ ਹੁੰਦੀ ਆ, ਲੇਬਰ ਬਹੁਤ ਦਿੱਕਤ ਮੰਨਦੀ ਆ, ਉਹਨੂੰ ਪੱਟਦੀ ਨਹੀਂ। ਅਤੇ ਪਨੀਰੀ ਕੈੜੀ ਨਾ ਹੋਵੇ, ਪਟਾਈ ਵਕਤ ਬੜੇ ਆਰਾਮ ਨਾਲ ਪੱਟੀ ਜਾਵੇ, ਉਹਦੇ ਬਾਰੇ ਵੀ ਆਪਾਂ ਵੀਡੀਓ 'ਚ ਗੱਲਬਾਤ ਕਰਾਂਗੇ ਵੀ ਕਿਸ ਤਰੀਕੇ ਦੇ ਨਾਲ ਪਨੀਰੀ ਆਪਾਂ ਬੀਜਣੀ ਆ। ਸੋ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ, ਸਭ ਤੋਂ ਪਹਿਲਾਂ ਪਨੀਰੀ ਦੇ ਵਿੱਚ ਆਪਾਂ ਨੂੰ ਪਤਾ ਬੀਜ ਦੀ ਸੋਧ ਦੀ ਲੋੜ ਹੁੰਦੀ ਆ, ਅਤੇ ਬੀਜ ਸੋਧ ਦੇ ਵਾਸਤੇ ਆਪਾਂ ਕੀ ਕਰਨਾ ਵੀ ਬੀਜ ਨੂੰ ਆਪਾਂ ਨਮਕ ਵਾਲੇ ਪਾਣੀ ਦੇ ਵਿੱਚ ਉਹਦਾ ਹਲਕਾ ਬੀਜ ਸਾਰਾ ਬਾਹਰ ਕੱਢ ਦਿਓ। ਉਹ ਕਿਵੇਂ ਕਰਨਾ, ਆਪਾਂ ਦਸ ਲੀਟਰ ਪਾਣੀ ਲੈ ਕੇ ਉਹਦੇ ਵਿੱਚ ਨਾ ਕਿੱਲੋ ਕੁ ਨਮਕ ਡਲੀਆਂ ਵਾਲਾ ਨੂਣ ਪਾ ਦਿਓ ਅਤੇ ਉਹਨੂੰ ਚੰਗੀ ਤਰ੍ਹਾਂ ਵਿੱਚ ਘੋਲ ਦਿਓ ਅਤੇ ਘੋਲ ਕੇ ਉਹਦੇ ਵਿੱਚ ਫਿਰ ਜਿਹੜਾ ਆਪਣੇ ਕੋਲੇ ਬੀਜ ਆ ਉਹਦੇ ਵਿੱਚ ਬੀਜ ਡੋਬ ਦਿਓ। ਹਲਕੇ ਬੀਜ ਬਾਹਰ ਆ ਜਾਂਦੇ ਨੇ, ਭਾਰਾ ਬੀਜ ਥੱਲੇ ਰਹਿ ਜਾਂਦਾ ਅਤੇ ਭਾਰੇ ਬੀਜ ਨੂੰ ਆਪਾਂ ਬਿਜਾਈ ਦੇ ਵਾਸਤੇ ਰੱਖ ਲੈਣਾ ਅਤੇ ਉਹਨੂੰ ਫਿਰ ਸਾਫ਼ ਪਾਣੀ ਨਾਲ ਬਿਲਕੁਲ ਚੰਗੀ ਤਰ੍ਹਾਂ ਧੋ ਦਿਓ, ਤਾਂ ਕਿ ਉਹਨੂੰ ਨਮਕ ਲੱਗਿਆ ਜਿਹੜਾ ਪਾਣੀ ਉਹ ਨਾ ਲੱਗਿਆ ਰਹਿ ਜਾਵੇ, ਨਮਕ ਨਾ ਲੱਗਿਆ ਰਹਿ ਜਾਵੇ, ਨਹੀਂ ਤਾਂ ਜਰਮੀਨੇਸ਼ਨ ਘੱਟ ਜਾਂਦੀ ਆ। ਸੋ ਉਹਨੂੰ ਬੀਜ ਨੂੰ ਫਿਰ ਆਪਾਂ ਜਿਹੜਾ ਪਾਣੀ ਦੇ ਵਿੱਚੋਂ ਕੱਢੇ ਭਾਰੇ ਬੀਜ ਨੂੰ ਦਵਾਈ ਦੇ ਨਾਲ ਸੋਧਣਾ। ਸਪਰਿੰਟ ਦਵਾਈ ਆਉਂਦੀ ਆ, ਤਿੰਨ ਗ੍ਰਾਮ ਦਵਾਈ ਇੱਕ ਕਿੱਲੋ ਦੇ ਵਾਸਤੇ ਆਪਾਂ ਲਾਉਣੀ ਹੁੰਦੀ ਆ। ਤਿੰਨ ਗ੍ਰਾਮ ਦਵਾਈ ਦੇ ਨਾਲ ਉਹਨੂੰ ਸੋਧ ਦਿਓ ਅਤੇ ਫਿਰ ਆਪਾਂ ਨੂੰ ਤਕਰੀਬਨ ਇਹ ਸਾਰੇ ਜਾਣਦੇ ਹੀ ਨੇ ਜ਼ਿਮੀਂਦਾਰ ਵੀ ਉਹਨੂੰ ਗਿੱਲੀਆਂ ਬੋਰੀਆਂ ਦੇ ਨਾਲ ਢੱਕ ਦਿਓ ਅਤੇ ਚੌਵੀ ਘੰਟੇ ਦੇ ਵਿੱਚ ਉਹ ਟੰਗੋਰ ਮਾਰ ਆਉਂਦਾ ਅਤੇ ਬਿਜਾਈ ਦੇ ਵਾਸਤੇ ਤਿਆਰ ਹੋ ਜਾਂਦਾ। ਫਿਰ ਹੁਣ ਆਪਾਂ ਗੱਲ ਕਰਨੀ ਆ ਵੀ ਖੇਤ ਆਪਾਂ ਕਿਵੇਂ ਤਿਆਰ ਕਰਨਾ। ਖੇਤ ਦੀ ਤਿਆਰੀ ਵੈਸੇ ਤਾਂ ਸਾਰਿਆਂ ਨਾਲੋਂ ਵਧੀਆ ਇਹ ਹੁੰਦਾ ਵੀ ਜੇ ਆਪਾਂ ਉਹਦੇ ਵਿੱਚ ਦੇਸੀ ਖਾਦ ਵਗੈਰਾ ਪਾਉਣੀ ਆ ਤਾਂ ਦਸ ਅੱਠ ਦਸ ਦਿਨ ਪਹਿਲਾਂ ਤਿਆਰੀ ਕਰਨੀ ਚਾਹੀਦੀ ਆ। ਜਿਨ੍ਹਾਂ ਨੇ ਹਲੇ ਬੀਜਣ ਦੇ ਵਿੱਚ ਅੱਠ ਦਸ ਦਿਨ ਹੈਗੇ ਆ, ਉਹ ਖੇਤ ਦੀ ਤਿਆਰੀ ਹੁਣ ਕਰ ਸਕਦੇ ਨੇ ਅਤੇ ਉਹਦੇ ਵਿੱਚ ਖੇਤ ਨੂੰ ਸੁੱਕਾ ਵਾਹ ਕੇ ਉਹਦੇ ਵਿੱਚ ਦੇਸੀ ਖਾਦ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ, ਵਾਹ ਦਿਓ ਹਲਾਂ ਨਾਲ, ਕਲਟੀਵੇਟਰ ਨਾਲ ਵਾਹ ਕੇ ਮਿਕਸ ਕਰਕੇ ਪਾਣੀ ਨਾਲ ਭਰ ਦਿਓ। ਅਤੇ ਚਾਰ ਪੰਜ ਦਿਨਾਂ ਦੇ ਵਿੱਚ, ਅੱਜ ਕੱਲ੍ਹ ਚਾਰ ਪੰਜ ਦਿਨਾਂ 'ਚ ਹੀ ਬੱਤ ਆ ਜਾਂਦਾ, ਖੇਤ ਬੱਤਰ ਆ ਜਾਂਦਾ, ਕਿਉਂਕਿ ਗਰਮੀ ਕਾਫੀ ਪੈਂਦੀ ਹੈ। ਅਤੇ ਫਿਰ ਉਹਨੂੰ ਕਲਟੀਵੇਟਰ ਨਾਲ ਵਾਹ ਦਿਓ, ਧੁੱਪ ਲਵਾਓ ਵਧੀਆ ਚੰਗੇ ਤਰੀਕੇ ਦੇ ਨਾਲ, ਕਿਉਂਕਿ ਉਹਦੇ ਨਾਲ ਕੀ ਹੁੰਦਾ ਨਾ, ਇੱਕ ਤਾਂ ਜਿਹੜਾ ਆਪਣਾ ਦੇਸੀ ਖਾਦ ਆ ਉਹ ਬਿਲਕੁਲ ਮਿਕਸ ਹੋ ਜਾਂਦੀ ਹੈ ਵਿੱਚ ਵਧੀਆ ਤਰੀਕੇ ਦੇ ਨਾਲ, ਦੂਸਰਾ ਕੋਈ ਜਿਹੜਾ ਉਹਦੇ ਵਿੱਚ ਆਪਣੇ ਨਦੀਨ ਵਗੈਰਾ ਉਹ ਵੀ ਹਰੇ ਹੁੰਦੇ ਨੇ। ਅਤੇ ਫਿਰ ਉਹਨੂੰ ਚੰਗੀ ਤਰ੍ਹਾਂ ਵਾਹ ਕੇ ਤਿਆਰ ਰੱਖੋ, ਧੁੱਪ ਵਗੈਰਾ ਲਵਾ ਕੇ ਚੰਗੀ ਤਰ੍ਹਾਂ, ਅਤੇ ਫਿਰ ਉਹਨੂੰ ਖੇਤ ਦੇ ਵਾਸਤੇ ਆਪਾਂ ਬਿਜਾਈ ਦੇ ਵਾਸਤੇ ਤਿਆਰ ਕਰ ਸਕਦੇ ਹਾਂ। ਫਿਰ ਦੋ ਤਿੰਨ ਸੁਹਾਗੇ ਮਾਰ ਕੇ ਉਹਨੂੰ ਚੰਗੀ ਤਰ੍ਹਾਂ ਐਨ ਖੇਤ ਨੂੰ ਤਿਆਰ ਕਰ ਲਓ।
ਅਤੇ ਹੁਣ ਸਭ ਤੋਂ ਪਹਿਲਾਂ ਆਪਾਂ ਪਾਉਣੀਆਂ ਹੁੰਦੀਆਂ ਉਹਦੇ 'ਚ ਖਾਦਾਂ। ਬਿਜਾਈ ਵਕਤ ਖਾਦਾਂ ਜਿਹੜੀਆਂ ਜਿਹੜੀਆਂ ਵਰਤਣੀਆਂ ਨੇ ਆਪਾਂ, ਅਤੇ ਉਹ ਆਪਾਂ ਬਿਜਾਈ ਮ ਮਰਲੇ ਦੇ ਹਿਸਾਬ ਨਾਲ ਕਰਦੇ ਹਾਂ, ਕਿਉਂਕਿ ਮਰਲਿਆਂ ਦੇ ਵਿੱਚ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਸਾਰੇ ਜ਼ਿਮੀਂਦਾਰ, ਕਿਉਂਕਿ ਜ਼ਿਆਦਾ ਏਰੀਏ ਦੇ ਵਿੱਚ ਮਰਲਿਆਂ ਦੇ ਬਾਰੇ ਜ਼ਿਮੀਂਦਾਰ ਸਮਝਦੇ ਨੇ। ਸਾਡੇ ਵੈਸੇ ਵਿਸਵੇ ਦੀ ਗੱਲ ਚੱਲਦੀ ਆ ਅਤੇ ਮਰਲੇ ਕਨਾਲਾਂ ਤਕਰੀਬਨ ਜ਼ਿਆਦਾ ਏਰੀਏ 'ਚ ਸਮਝਦੇ ਨੇ। ਸੋ ਮਰਲਿਆਂ ਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ ਵੀ ਬੀਜ ਮਰਲੇ 'ਚ ਕਿੰਨਾ ਪਾਉਣਾ, ਦੂਸਰੀਆਂ ਹੋਰ ਖਾਦਾਂ ਕਿੰਨੀਆਂ ਪਾਉਣੀਆਂ ਨੇ, ਉਹਦੇ ਬਾਰੇ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਮਰਲੇ ਦਾ ਸਮਝ ਲੈਣਾ ਵੀ ਮਰਲਾ ਕਿੰਨਾ ਹੁੰਦਾ। ਤਿੰਨ ਕਰਮਾਂ ਇੱਕ ਪਾਸੇ ਨੂੰ, ਤਿੰਨ ਕਰਮਾਂ ਦੂਸਰੇ ਪਾਸੇ ਨੂੰ, ਇਹ ਇੱਕ ਮਰਲਾ ਥਾਂ ਬਣ ਜਾਂਦਾ। ਕਰਮ ਛਿਆਹਠ ਇੰਚ ਵਾਲੀ ਜੇ ਆਪਾਂ ਜੋੜਦੇ ਹਾਂ ਨਾ, ਛਿਆਹਠ ਇੰਚ ਵਾਲੀ ਕਰਮ ਹੋਣੀ ਚਾਹੀਦੀ ਆ। ਇਹਦੇ ਨਾਲ ਆਪਣੇ ਕੋਲ ਇੱਕ ਮਰਲਾ ਥਾਂ ਬਣ ਜਾਂਦਾ। ਤਿੰਨ ਕਰਮਾਂ ਇੱਕ ਪਾਸੇ ਨੂੰ, ਤਿੰਨ ਇੱਕ ਪਾਸੇ ਨੂੰ, ਅਤੇ ਇਹ ਆਪਣੇ ਕੋਲ ਇੱਕ ਮਰਲਾ ਥਾਂ ਹੋ ਜੂ। ਤੀਹ ਗਜ਼ ਜਗ੍ਹਾ ਹੁੰਦੀ ਹੈ ਇੱਕ ਮਰਲਾ, ਸਾਰੇ ਤਕਰੀਬਨ ਜ਼ਿਮੀਂਦਾਰ ਜ਼ਿਆਦਾ ਜਾਣਦੇ ਨੇ। ਅਤੇ ਇਹਦੇ ਵਿੱਚ ਪਹਿਲਾਂ ਆਪਾਂ ਬੀਜ ਦੇਖੋ ਕਿੰਨਾ ਚਾਹੀਦਾ ਆਪਾਂ ਨੂੰ। ਇੱਕ ਮਰਲੇ ਦੇ ਵਿੱਚ ਬੀਜ ਢਾਈ ਕਿਲੋ ਬੀਜ ਠੀਕ ਰਹਿੰਦਾ, ਕਿਉਂਕਿ ਜੇ ਤੁਸੀਂ ਬੀਜ ਘੱਟ ਪਾਓਗੇ ਨਾ, ਫਿਰ ਦਿੱਕਤ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਵੀ ਪਨੀਰੀ ਕੈੜੀ ਹੋ ਜਾਂਦੀ ਆ, ਕਿਉਂਕਿ ਪਨੀਰੀ ਜੇ ਬਿਰਲੀ ਹੋਊਗੀ ਤਾਂ ਹੀ ਪਨੀਰੀ ਕੈੜੀ ਹੁੰਦੀ ਆ। ਬਿਰਲੀ ਪਨੀਰੀ ਨਾ ਮੋਟੀ ਬਣ ਜਾਂਦੀ ਆ, ਫੱਟੀ ਬਣ ਜਾਂਦੀ ਆ, ਦੇਖਣ ਨੂੰ ਮਜ਼ਬੂਤ ਲੱਗਦੀ ਆ, ਪਰ ਬਿਰਲੀ ਪਨੀਰੀ ਦੀ ਜੜ੍ਹ ਡੂੰਘੀ ਵਗ ਜਾਂਦੀ ਆ। ਜਦੋਂ ਜੜ੍ਹ ਡੂੰਘੀ ਜਾਂਦੀ ਆ, ਫਿਰ ਪਨੀਰੀ ਨੂੰ ਪੱਟਣ ਵੇਲੇ ਲੇਬਰ ਨੂੰ ਦਿੱਕਤ ਆਉਂਦੀ ਆ, ਪਨੀਰੀ ਉੱਪਰੋਂ ਟੁੱਟੀ ਜਾਂਦੀ ਆ। ਸੋ ਬੀਜ ਦੀ ਜਿਹੜੀ ਮਾਤਰਾ ਉਹਨੂੰ ਬਹੁਤ ਧਿਆਨ ਵਿੱਚ ਰੱਖਣਾ। ਢਾਈ ਕਿਲੋ ਬੀਜ ਇੱਕ ਮਰਲੇ ਦੇ ਵਿੱਚ ਠੀਕ ਰਹਿੰਦਾ। ਢਾਈ ਤੋਂ ਪੌਣੇ ਤਿੰਨ ਵੱਲ ਕਰ ਲਓ, ਦੋ ਕਿਲੋ ਨਾ ਪਾਓ। ਜ਼ਿਮੀਂਦਾਰ ਦੋ ਕਿਲੋ ਵੀ ਪਾਈ ਜਾਂਦੇ ਨੇ, ਉੱਥੇ ਥੋੜ੍ਹੀ ਦਿੱਕਤ ਆਉਂਦੀ ਹੈ ਫਿਰ, ਤਾਂ ਉਹ ਉਹਨੂੰ ਜ਼ਰੂਰ ਧਿਆਨ ਰੱਖਣਾ। ਅਤੇ ਦੂਸਰੀ ਗੱਲ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਪਨੀਰੀ ਪੀਲੀ ਹੋ ਜਾਂਦੀ ਆ। ਪਨੀਰੀ ਪੀਲੀ ਕਿਉਂ ਹੁੰਦੀ ਆ? ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਪਨੀਰੀ ਆਪਣੀ ਫੈਰਸ ਸਲਫੇਟ ਜਿਹੜਾ ਲੋਹੇ ਤੱਤ ਦੀ ਘਾਟ ਕਰਕੇ ਪੀਲੀ ਹੁੰਦੀ ਹੈ। ਲੋਹੇ ਤੱਤ ਦੀ ਘਾਟ ਕਿੱਥੇ ਆਉਂਦੀ ਆ? ਜਿੱਥੇ ਆਪਣੇ ਖੇਤ ਦੇ ਵਿੱਚ ਪਾਣੀ ਨਹੀਂ ਖੜ੍ਹਦਾ। ਜਿਹੜੇ ਖੇਤਾਂ 'ਚ ਆਪਾਂ ਪਨੀਰੀ ਬੀਜ ਲਈ, ਪਾਣੀ ਨਹੀਂ ਖੜ੍ਹਦਾ, ਉੱਥੇ ਲੋਹੇ ਤੱਤ ਦੀ ਘਾਟ ਆ ਜਾਂਦੀ ਹੈ ਰੇਤਲੇ ਖੇਤਾਂ ਦੇ ਵਿੱਚ। ਫਿਰ ਉੱਥੇ ਆਪਾਂ ਫੈਰਸ ਸਲਫੇਟ ਦੀਆਂ ਸਪਰੇਹਾਂ ਕਰਦੇ ਹਾਂ। ਸੋ ਉਹ ਤੋਂ ਬਚਾਅ ਦੇ ਵਾਸਤੇ ਜਿਹੜੇ ਖੇਤਾਂ ਦੇ ਵਿੱਚ ਆਪਾਂ ਨੂੰ ਪਤਾ ਵੀ ਪਾਣੀ ਨਹੀਂ ਖੜ੍ਹਦਾ, ਰੇਤਲੇ ਖੇਤ ਨੇ, ਉੱਥੇ ਆਪਾਂ ਪਨੀਰੀ ਵਾਲੇ ਖੇਤਾਂ ਦੇ ਵਿੱਚ ਵੀ ਕੱਦੂ ਕਰ ਲਿਓ, ਕਿਉਂਕਿ ਉਹਦੇ ਨਾਲ ਕੱਦੂ ਕਰਨ ਦੇ ਨਾਲ ਪਾਣੀ ਰੁਕ ਜਾਂਦਾ, ਇੱਕ ਜਾਂ ਦੋ ਦਿਨ ਰੁਕਦਾ ਅਤੇ ਫਿਰ ਲੋਹੇ ਤੱਤ ਦੀ ਜਿਹੜੀ ਘਾਟ ਘੱਟ ਆਉਂਦੀ ਆ। ਜਿਨ੍ਹਾਂ ਖੇਤਾਂ 'ਚ ਤੁਹਾਨੂੰ ਪਤਾ ਹੀ ਆ ਵੀ ਇਹ ਦਿੱਕਤ ਆਉਂਦੀ ਆ, ਸੋ ਉੱਥੇ ਕੱਦੂ ਕਰ ਸਕਦੇ ਹਾਂ। ਜੇ ਕੱਦੂ ਕਰਕੇ ਪਨੀਰੀ ਬੀਜੀ ਆ, ਥੋੜ੍ਹਾ ਉਹਨੂੰ ਵੀ ਧਿਆਨ ਰੱਖਣਾ, ਤਾਂ ਉਹਦਾ ਸਿੱਟਾ ਇਮੀਡੀਏਟਲੀ ਨਾ ਦਿਓ। ਜੇ ਕੱਦੂ ਕੀਤਾ ਨਾ ਪਨੀਰੀ ਦਾ, ਤਾਂ ਸਿੱਟਾ ਤਿੰਨ ਚਾਰ ਘੰਟੇ ਬਾਅਦ ਦਿਓ, ਕਿਉਂਕਿ ਉਦੋਂ ਨੂੰ ਪਾਣੀ ਟਿਕ ਜਾਵੇ ਚੰਗੀ ਤਰ੍ਹਾਂ, ਜਿਹੜਾ ਰੇਤਾ ਵਗੈਰਾ ਟਿਕ ਜਾਵੇ ਅਤੇ ਫਿਰ ਉਹਦਾ ਸਿੱਟਾ ਮਾਰ ਦਿਓ। ਅਤੇ ਹੁਣ ਦੂਸਰੀ ਗੱਲ ਆ ਜਾਂਦੀ ਆ ਉਹਦੇ ਵਿੱਚ ਖਾਦਾਂ ਕਿਹੜੀਆਂ ਕਿਹੜੀਆਂ ਪਾਉਣੀਆਂ ਆਪਾਂ। ਆਮ ਜ਼ਿਆਦਾਤਰ ਜ਼ਿਮੀਂਦਾਰ ਕੀ ਕਰਦੇ ਨੇ ਨਾ, ਡੀ ਏ ਪੀ ਖਾਦ ਦੀ ਵਰਤੋਂ ਕਰਦੇ ਨੇ, ਪਰ ਯੂਨੀਵਰਸਿਟੀ ਦੀਆਂ ਜੇ ਸਿਫਾਰਸ਼ਾਂ ਦੇ ਮੁਤਾਬਕ ਆਪਾਂ ਚੱਲਦੇ ਹਾਂ ਤਾਂ ਯੂਨੀਵਰਸਿਟੀ ਡੀ ਏ ਪੀ ਦੀ ਸਿਫਾਰਸ਼ ਨਹੀਂ ਕਰਦੀ, ਸਿੰਗਲ ਸੁਪਰ ਫਾਸਫੇਟ ਦੀ ਖਾ ਖਾਦ ਦੀ ਵਰਤੋਂ ਕਰਦੀ ਹੈ।
ਜਿਹੜੀ ਉਹਦੇ ਬਾਰੇ ਸਿਫਾਰਸ਼ ਕੀਤੀ ਜਾਂਦੀ ਹੈ। ਸੋ ਕਿੰਨੀ ਆਪਾਂ ਮਰਲੇ ਦੇ ਹਿਸਾਬ ਨਾਲ ਗੱਲ ਕਰਾਂਗੇ। ਯੂਨੀਵਰਸਿਟੀ ਨੇ ਏਕੜ ਦੀਆਂ ਖਾਦਾਂ ਦੇ ਬਾਰੇ ਗੱਲ ਕੀਤੀ ਹੈ, ਪਰ ਆਪਾਂ ਕਿਉਂਕਿ ਮਰਲਿਆਂ ਦੇ ਹਿਸਾਬ ਨਾਲ ਨਾਲ ਉਰੇ ਬੀਜਣੀ ਆ, ਪੌਦ ਪਨੀਰੀ ਮਰਲਿਆਂ ਦੇ ਹਿਸਾਬ 'ਤੇ ਬੀਜਦੇ ਹਾਂ ਆਪਾਂ, ਅਤੇ ਮਰਲੇ ਦੇ ਹਿਸਾਬ ਦੇ ਬਾਰੇ ਆਪਾਂ ਗੱਲ ਕਰਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਭਾਵੇਂ ਤੁਸੀਂ ਇਹ ਚੀਜ਼ਾਂ ਇਹ ਖਾਦਾਂ ਲਿਖ ਲਓ। ਅਤੇ ਯੂਰੀਆ ਆਪਾਂ ਨੂੰ ਬਿਜਾਈ ਵਕਤ ਇੱਕਦਮ ਲੋੜ ਹੁੰਦੀ ਹੈ। ਸੋ ਯੂਰੀਆ ਇੱਕ ਸੌ ਪੈਂਹਠ ਤੋਂ ਸੱਤਰ ਗ੍ਰਾਮ ਯੂਰੀਆ, ਇੱਕ ਸੌ ਪੌਣੇ ਦੋ ਕਿੱਲੋ ਮੰਨ ਲਓ, ਇੱਕ ਮਰਲੇ ਦੇ ਵਾਸਤੇ ਬਹੁਤ ਹੈ। ਤੁਸੀਂ ਦਸ ਮਰਲੇ ਬੀਜਣੇ ਨੇ ਤਾਂ ਫਿਰ ਉਸ ਹਿਸਾਬ ਨਾਲ ਪਾ ਲਿਓ, ਪੰਜ ਮਰਲੇ ਬੀਜਣੇ ਨੇ ਉਸ ਹਿਸਾਬ ਨਾਲ। ਇੱਕ ਮਰਲੇ ਦੇ ਵਿੱਚ ਇੱਕ ਸੌ ਪੈਂਹਠ ਤੋਂ ਸੱਤਰ ਗ੍ਰਾਮ ਯੂਰੀਆ ਇੰਨਾ ਤੁਸੀਂ ਪਾ ਸਕਦੇ ਹੋ। ਦੂਸਰਾ ਸਿੰਗਲ ਸੁਪਰ ਫਾਸਫੇਟ ਤਿੰਨ ਸੌ ਪਝੱਤਰ ਗ੍ਰਾਮ, ਇਹ ਆਪਾਂ ਜ਼ਰੂਰ ਪਾਉਣਾ। ਡੀ ਏ ਪੀ ਦੀ ਜਗ੍ਹਾ 'ਤੇ ਇਹ ਚੀਜ਼ ਨੂੰ ਵਰਤਣ ਦੀ ਤੁਸੀਂ ਉਹ ਕਰਨੀ ਹੈ। ਅਤੇ ਨਾਲ ਜ਼ਿੰਕ ਸਲਫੇਟ, ਜ਼ਿੰਕ ਸਲਫੇਟ ਜੇ ਤਾਂ ਆਪਣੇ ਕੋਲੇ ਤੇਤੀ ਪਰਸੈਂਟ ਵਾਲਾ ਫਿਰ ਤਾਂ ਇੱਕ ਸੌ ਮੈਂ ਪੌਣੇ ਦੋ, ਇੱਕ ਸੌ ਸੱਠ ਸੱਤਰ ਗ੍ਰਾਮ ਬਸ ਇੰਨਾ ਵਾਧੂ ਆ। ਜੇ ਇੱਕੀ ਪਰਸੈਂਟ ਵਾਲਾ ਫਿਰ ਪਾਈਆ ਢਾਈ ਸੌ ਗ੍ਰਾਮ ਜ਼ਿੰਕ ਤੁਸੀਂ ਪਾਉਂਗੇ, ਫਿਰ ਇਹ ਪਾ ਲਓ। ਇਹ ਇਹ ਤੁਸੀਂ ਬਿਜਾਈ ਵਕਤ ਛਿੱਟਾ ਮਾਰਨਾ। ਹੁਣ ਜਦੋਂ ਤੁਸੀਂ ਖਾਦਾਂ ਪਾਉਂਦੇ ਹੋ ਨਾ, ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ। ਜ਼ਿੰਕ ਨੂੰ ਯੂਰੀਆ ਨਾਲ ਜਾਂ ਆਪਣੇ ਜਿਹੜਾ ਸਿੰਗਲ ਸੁਪਰ ਫਾਸਫੇਟ ਹੈ ਇਹਦੇ ਨਾਲ ਰਲਾ ਕੇ ਨਾ ਪਾਇਓ। ਪਹਿਲਾਂ ਯੂਰੀਆ ਦਾ ਛਿੱਟਾ ਮਾਰ ਦਿਓ, ਨਾਲ ਜ਼ਿੰਕ ਇਹਦਾ ਆਪਣੇ ਸੁਪਰ ਦਾ ਛਿੱਟਾ ਮਾਰ ਦਿਓ, ਉਹਨੂੰ ਚੰਗੀ ਤਰ੍ਹਾਂ ਫਿਰ ਮਿਕਸ ਕਰ ਦਿਓ, ਵਾਹ ਦਿਓ ਹਲਾਂ ਦੇ ਨਾਲ, ਕਲਟੀਵੇਟਰ ਨਾਲ ਵਾਹ ਦਿਓ। ਉਸ ਤੋਂ ਬਾਅਦ ਜ਼ਿੰਕ ਦਾ ਛਿੱਟਾ ਮਾਰੋ, ਜਾਂ ਪਹਿਲਾਂ ਜ਼ਿੰਕ ਦਾ ਛਿੱਟਾ ਮਾਰ ਦਿਓ ਫਿਰ ਉਹਨੂੰ ਵਾਹ ਕੇ ਉਹ ਕਰ ਦਿਓ। ਕਈ ਜ਼ਿਮੀਂਦਾਰ ਤਾਂ ਦੂਸਰੇ ਦਿਨ ਵੀ ਜ਼ਿੰਕ ਦਾ ਛਿੱਟਾ ਮਾਰਦੇ ਨੇ ਉਹਦੇ ਨਾਲ, ਕਿਉਂਕਿ ਇੰਟਰੈਕਸ਼ਨ ਹੁੰਦਾ ਇਹਦੇ ਨਾਲ। ਇਹ ਤਕਰੀਬਨ ਜ਼ਿਆਦਾ ਜ਼ਿਮੀਂਦਾਰ ਜਾਣਦੇ ਨੇ, ਜ਼ਿੰਕ ਨੂੰ ਜੇ ਆਪਾਂ ਫਾਸਫੋਰਸ ਵਾਲੀ ਖਾਦ ਦੇ ਨਾਲ ਰਲਾਉਂਦੇ ਹਾਂ ਤਾਂ ਇੰਟਰੈਕਸ਼ਨ ਹੁੰਦਾ, ਜ਼ਿੰਕ ਖਾਦ ਪੂਰਾ ਕੰਮ ਨਹੀਂ ਕਰਦੀ। ਅਤੇ ਇਹ ਜ਼ਰੂਰ ਬਿਜਾਈ ਦੇ ਵਕਤ ਧਿਆਨ ਰੱਖ ਲਿਓ। ਅਤੇ ਇਹਨਾਂ ਸਾਰੀਆਂ ਖਾਦਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ, ਪਾਣੀ ਮਤਲਬ ਸੁਹਾਗਾ ਮਾਰ ਕੇ ਤਿਆਰ ਕਰ ਲਓ ਖੇਤ ਨੂੰ। ਅਤੇ ਫਿਰ ਜਿਹੜੀ ਹੁਣ ਬਿਜਾਈ ਆਪਾਂ ਕਰਨੀ ਆ, ਬਿਜਾਈ ਜ਼ਿਮੀਂਦਾਰ ਦੋ ਤਰੀਕਿਆਂ ਦੇ ਨਾਲ ਕਰਦੇ ਨੇ। ਸੁੱਕੇ ਦੇ ਵਿੱਚ ਵੀ ਛਿੱਟਾ ਮਾਰ ਦਿੰਦੇ ਨੇ ਅਤੇ ਜਾਂ ਫਿਰ ਪਾਣੀ ਛੱਡ ਕੇ ਛਿੱਟਾ ਮਾਰਦੇ ਨੇ। ਜੇ ਦੇਖੋ, ਜੇ ਸੁੱਕੇ 'ਚ ਛਿੱਟਾ ਮਾਰਦੇ ਹੋ, ਕਿਉਂਕਿ ਪੁੰਗਰੀ ਹੋਈ ਬੀਜ ਆ ਆਪਣੇ ਕੋਲੇ, ਫਿਰ ਸਿਖਰ ਦੁਪਹਿਰੇ ਛਿੱਟਾ ਨਾ ਮਾਰਿਓ, ਫਿਰ ਸੁਬਾਹ ਜਾਂ ਸ਼ਾਮ ਸ ਮਾਰਿਓ ਛਿੱਟਾ ਜਦੋਂ ਮੌਸਮ ਠੰਡਾ ਹੁੰਦਾ, ਕਿਉਂਕਿ ਪੁੰਗਰੇ ਹੋਏ ਬੀਜ ਦਾ ਜੇ ਆਪਾਂ ਧੁੱਪ 'ਚ ਛਿੱਟਾ ਮਾਰਤਾ ਤਾਂ ਬੀਜ ਖਰਾਬ ਹੋ ਜਾਂਦਾ, ਜਰਮੀਨੇਸ਼ਨ ਪ੍ਰਭਾਵਿਤ ਹੋ ਜੂ ਉਹਦੀ। ਤਾਂ ਉਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਜੇ ਸੁਬਾਹ ਛਿੱਟਾ ਮਾਰਨਾ ਫਿਰ ਤੁਸੀਂ ਕੋਈ ਦਿੱਕਤ ਨਹੀਂ, ਪੁੰਗਰੇ ਹੋਏ ਬੀਜ ਦਾ ਛਿੱਟਾ ਮਾਰ ਕੇ ਤਰੰਗਲੀ ਜਿਹੀ ਨਾਲ ਫਿਰ ਉਹਨੂੰ ਥੋੜ੍ਹਾ ਜਿਹਾ ਮਿੱਟੀ ਜਿਹੀ ਉਠਾਲ ਕੇ ਪਾਣੀ ਲਾ ਦਿਓ। ਨਹੀਂ ਤਾਂ ਸਾਰਿਆਂ ਨਾਲੋਂ ਵਧੀਆ ਤਰੀਕਾ ਇਹ ਆ, ਅਸੀਂ ਜੋ ਅਸੀਂ ਵਰਤਦੇ ਹਾਂ, ਪਾਣੀ ਛੱਡ ਦਿੰਦੇ ਹਾਂ, ਪਾਣੀ ਛੱਡ ਕੇ ਉਹਨੂੰ ਖੇਤ ਨੂੰ ਭਰ ਕੇ ਅਤੇ ਫਿਰ ਉਹਦੇ ਵਿੱਚ ਫੌੜਾ ਜਿਹਾ ਲੈ ਕੇ ਹੱਥ ਦੇ ਨਾਲ ਹੀ ਫੇਰ ਦਿੰਦੇ ਹਾਂ, ਭਾਵੇਂ ਜਿੰਦਰਾ ਹੋਵੇ ਭਾਵੇਂ ਫੌੜਾ ਹੋਵੇ। ਉਹਦੇ ਨਾਲ ਕੀ ਹੁੰਦਾ ਨਾ, ਕੱਦੂ ਵਾਂਗ ਬਣ ਜਾਂਦਾ, ਮਿੱਟੀ ਜਿਹੀ ਉੱਠ ਖੜ੍ਹਦੀ ਆ। ਅਤੇ ਫਿਰ ਉਦੋਂ ਘੰਟੇ ਡੇਢ ਘੰਟੇ ਬਾਅਦ ਜਦੋਂ ਮਿੱਟੀ ਜਿਹੀ ਟਿਕ ਜਾਂਦੀ ਆ, ਫਿਰ ਉਹਦਾ ਅਸੀਂ ਛਿੱਟਾ ਮਾਰ ਦਿੰਦੇ ਹਾਂ। ਫਿਰ ਉਹ ਭਾਵੇਂ ਦੁਪਹਿਰ ਦੇ ਵਿੱਚ ਹੀ ਛਿੱਟਾ ਮਾਰ ਲਿਓ, ਕਿਉਂਕਿ ਖੜ੍ਹੇ ਪਾਣੀ ਦੇ ਵਿੱਚ ਛਿੱਟਾ ਮਾਰਨਾ ਫਿਰ ਕੋਈ ਦਿੱਕਤ ਨਹੀਂ ਆਉਂਦੀ, ਤੁਸੀਂ ਉਹ ਕਰ ਸਕਦੇ ਹੋ। ਅਤੇ ਇਹ ਗੱਲਾਂ ਜ਼ਰੂਰ ਧਿਆਨ ਰੱਖਣੀਆਂ ਵੀ ਜਿੱਥੇ ਤੁਹਾਡੇ ਖੇਤ ਦੇ ਵਿੱਚ ਪਾਣੀ ਨਹੀਂ ਰੁਕਦਾ, ਲੋਹੇ ਤੱਤ ਦੀ ਘਾਟ ਆਉਂਦੀ ਆ, ਉੱਥੇ ਤੁਸੀਂ ਪਹਿਲਾਂ ਜਿਹੜਾ ਕੱਦੂ ਜ਼ਰੂਰ ਕਰਨਾ ਹੈ। ਕੱਦੂ ਤੋਂ ਬਿਨਾਂ ਫਿਰ ਤੁਸੀਂ ਨਾ ਬੀਜੋ, ਨਹੀਂ ਪਨੀਰੀ ਫਿਰ ਤੁਹਾਡੀ ਖਰਾਬ ਹੋ ਜੂਗੀ। ਸੋ ਇਹ ਜਿਹੜੀਆਂ ਜਿਹੜੀਆਂ ਖਾਦਾਂ, ਇਹ ਤਾਂ ਹੁਣ ਗੱਲ ਸਮਝ ਆ ਹੀ ਗਈ ਵੀ ਜਿਹੜਾ ਇੱਕ ਮਰਲੇ ਦੇ ਵਿੱਚ ਤਿੰਨ ਢਾਈ ਕਿਲੋ ਬੀਜ ਪਾਉਣਾ। ਜਿਹੜੀਆਂ ਖਾਦਾਂ ਉਹ ਤੁਹਾਨੂੰ ਦੱਸ ਹੀ ਦਿੱਤੀਆਂ, ਇੱਕ ਮਰਲੇ ਦੀਆਂ ਖਾਦਾਂ ਨੇ। ਇੱਕ ਮਰਲੇ ਨਾਲ ਹੁਣ ਥਾਂ ਕਿੰਨਾ ਲੱਗ ਜਾਂਦਾ? ਇੱਕ ਮਰਲੇ ਨਾਲ ਅੱਧੇ ਕਿੱਲੋ ਤੋਂ ਵੱਧ ਥਾਂ ਲੱਗ ਜਾਂਦਾ। ਅੱਧਾ ਮੈਂ ਪੂਰਾ ਕਿੱਲਾ ਨਹੀਂ ਲੱਗਦਾ, ਅੱਧੇ ਕਿੱਲੇ ਨਾਲੋਂ ਪੌਣੇ ਕਿੱਲੇ ਤੱਕ ਲੱਗ ਜਾਂਦਾ ਥਾਂ। ਤੁਸੀਂ ਇਹ ਦੇਖ ਲਿਓ ਵੀ ਕਿੰਨਾ ਤੁਹਾਡੇ, ਜੇ ਤੁਸੀਂ ਦਸ ਕਿੱਲੇ ਲਾਉਣੇ ਨੇ ਤਾਂ ਤੇਰ੍ਹਾਂ ਚੌਦਾਂ ਜਿਹੜਾ ਮਰਲੇ ਥਾਂ ਰਲਾ ਲਿਓ। ਇਸ ਤਰੀਕੇ ਦੇ ਨਾਲ ਆਪਦੇ ਹਿਸਾਬ ਨਾਲ ਤੁਸੀਂ ਜਿੰਨੀ ਤੁਹਾਨੂੰ ਜ਼ਰੂਰਤ ਜਗ੍ਹਾ ਦੀ ਹੈਗੀ ਉਹਨਾਂ ਲਾ ਸਕਦੇ ਹੋ। ਇਹ ਹੁਣ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਮਰਲੇ 'ਚ ਢਾਈ ਕਿਲੋ ਬੀਜ ਪਾਓ। ਜਿਹੜੀਆਂ ਜਿਹੜੀਆਂ ਖਾਦਾਂ ਪਾਉਣੀਆਂ ਉਹ ਤੁਹਾਨੂੰ ਆਪਾਂ ਦੱਸਤੀਆਂ। ਅਤੇ ਉਸ ਤੋਂ ਬਾਅਦ ਜਿਹੜੀ ਆਪਾਂ ਦਵਾਈ ਇਮੀਡੀਏਟਲੀ ਦਵਾਈ ਆਪਾਂ ਸਾਥੀ ਦਵਾਈ ਆਪਣੇ ਕੋਲੇ ਆਉਂਦੀ ਆ ਕੱਖਾਂ ਤੋਂ, ਨਦੀਨਾਂ ਤੋਂ ਰੁਕਾਵਟ ਦੇ ਵਾਸਤੇ ਸਾਥੀ ਦਵਾਈ, ਤਾਂ ਤੁਸੀਂ ਜਦੋਂ ਆਪਣਾ ਬੀਜ ਦਾ ਛਿੱਟਾ ਮਾਰਤਾ ਉਸ ਤੋਂ ਬਾਅਦ ਇਮੀਡੀਏਟਲੀ ਜਦੀ ਮਾਰ ਦਿਓ। ਖੜ੍ਹੇ ਪਾਣੀ ਦੇ ਵਿੱਚ ਮਿੱਟੀ ਦੇ ਵਿੱਚ ਰਲਾ ਕੇ ਉਹਨੂੰ ਦਵਾਈ ਨੂੰ ਉਹਦਾ ਛਿੱਟਾ ਮਾਰ ਦਿਓ। ਵੀਹ ਜਾਂ ਤੀਹ ਕੁ ਗ੍ਰਾਮ ਦੇ ਪੈਕਟ ਆਉਂਦੇ ਨੇ, ਜਿੰਨੀ ਤੁਹਾਡੀ ਜ਼ਰੂਰਤ ਆ ਉਹਨੂੰ ਤੁਸੀਂ ਉਹਦੇ ਵਿੱਚ ਉਹ ਪਾ ਕੇ ਛਿੱਟਾ ਮਾਰ ਸਕਦੇ ਹੋ। ਉਹਦੇ ਨਾਲ ਨਦੀਨ ਬਹੁਤ ਚੰਗੀ ਤਰ੍ਹਾਂ ਕੰਟਰੋਲ ਹੋ ਜਾਂਦੇ ਨੇ। ਜੇ ਜਾਂ ਫਿਰ ਕਿਸੇ ਸੇਫਨਰ ਦਵਾਈ ਆਉਂਦੀ ਆ, ਉਹ ਦੂਸਰੇ ਦਿਨ ਜਾਂ ਤੀਸਰੇ ਦਿਨ ਵੀ ਉਹਦਾ ਛਿੱਟਾ ਮਾਰ ਸਕਦੇ ਹੋ ਪੁੰਗਰਨ ਤੋਂ ਪਹਿਲਾਂ ਪਹਿਲਾਂ, ਅਤੇ ਉਹਦੇ ਨਾਲ ਵੀ ਨਦੀਨ ਕੰਟਰੋਲ ਹੋ ਜਾਂਦੇ ਨੇ। ਸੋ ਦੋਸਤੋ, ਇਹ ਇਹ ਸੀ ਕੁਛ ਆਪਣੀ ਪਨੀਰੀ ਦੇ ਵਾਸਤੇ ਗੱਲਬਾਤ। ਉਮੀਦ ਆ ਵੀ ਤਕਰੀਬਨ ਸਾਰੀ ਗੱਲ ਸਾਂਝੀ ਹੋ ਗਈ। ਅਤੇ ਜੇ ਕਿਸੇ ਦੀ ਕੋਈ ਹੋਰ ਪ੍ਰੋਬਲਮ ਆ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ। ਤੁਹਾਡੇ ਕੋਲ ਆਪਣਾ ਕੋਈ ਤਜਰਬਾ ਹੁੰਦਾ ਕਮੈਂਟਾਂ 'ਚ ਜ਼ਰੂਰ ਸਾਂਝਾ ਕਰ ਦਿਆ ਕਰੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।